ਸੇਵਾ ਕਰ ਰਹੇ ਆ ਜੀ ਸਾਹਿਬ ਸਿੰਘ ਦੀਵਾਨ ਭਰੋਲੀ ਤੋਂ ਤੁਰ ਕੇ ਆਏ ਆ ਜੀ ਇਹ। ਸਾਡੇ ਕੋਲ ਬੰਗਾ ਟਰੱਕ ਯੂਨੀਅਨ ਦੇ ਪ੍ਰਧਾਨ ਜੀ ਪਹੁੰਚੇ ਆ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ ਇਹਨਾਂ ਦਾ। ਬਾਲਾ ਮਾਨਕਾ ਵੱਲੋਂ ਵੀ ਬਹੁਤ ਸਹਿਯੋਗ ਲੰਗਰ ਲਈ। ਰਾਜਾ ਸਾਹਿਬ ਸਾਰੇ ਸੇਵਾਦਾਰਾਂ ਦਾ,
ਮਾਹੀ ਸਾਹਿਬ ਮਾਹੀ।
ਵੀਰਪੁਰੇ ਆਤਮ ਸਿੰਘ ਜੀ ਠੰਡੇ ਲੱਗੇ ਛੋਲੇ ਸਮੋਸੇ ਕਰਕੇ।
ਧੋਣ ਵਾਲੇ ਭਾਂਡੇ, ਧੋਣ ਵਾਲੇ ਭਾਂਡੇ ਜਿੱਥੇ ਧੋਂਦੇ ਆ ਉੱਥੇ ਹੀ ਰੱਖੇ ਵਾਹਿਗੁਰੂ ਜੀ। ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ,
ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਬੋਲ ਸਾਚੇ ਦਰਬਾਰ ਕੀ।
ਵਾਹਿਗੁਰੂ ਜੀ ਲੰਗਰ ਛਕ ਕੇ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ।
ਨਿਰਵਾਣ ਬੱਸ ਵਾਲਿਆਂ ਦੀ 3 ਦਿਨ ਲਗਾਤਾਰ ਭੰਡਾਰਾ ਚੱਲ ਰਿਹਾ ਜੀ।
ਵਾਹਿਗੁਰੂ ਜੀ ਲੰਗਰ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਕੇ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ।
3 ਦਿਨ ਤੋਂ ਲਗਾਤਾਰ ਮਹਾਕਲੇਸ਼ਵਰ ਸੇਵਾ ਸੰਮਤੀ ਬੰਗਾ ਵੱਲੋਂ ਨਿਰਵਾਣ ਬੱਸ ਵਾਲੇ ਭਰੋਲੀ ਵਾਲੇ ਵੀਰਾਂ ਨੇ ਬਹੁਤ ਸਹਿਯੋਗ ਕੀਤਾ ਜੀ।
ਵਾਹਿਗੁਰੂ ਜੀ ਲੰਗਰ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ।
3 ਦਿਨ ਲਗਾਤਾਰ ਨਿਰੰਤਰ ਠੰਡੇ ਠੰਡੇ ਦੀ ਸੇਵਾ, ਲੰਗਰ ਦੀ ਸੇਵਾ ਸਾਡੇ ਭਰੋਲੀ ਦੇ ਮਾਂਗਟਾਂ, ਡਿੰਗਰੀਆਂ, ਭਰੋਲੀ ਦੇ ਬੰਦੇ, ਸੰਧਵਾਂ ਦੇ ਬੰਦੇ, ਸੇਵਾਦਾਰ ਬੰਗਿਆਂ ਦੇ ਨਾਲ ਸਾਰੇ ਨਜ਼ਦੀਕ ਪਿੰਡਾਂ ਦੇ ਸੇਵਾਦਾਰਾਂ ਨਾਲ ਨਿਰੰਤਰ ਸੇਵਾ ਨਿਭਾਈ ਆ।
ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ,
ਅਸੀਂ ਬਹੁਤ ਧੰਨਵਾਦ ਕਰਦੇ ਆਪਣੇ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਲੰਗਰ ਦੇ ਵਿੱਚ ਸਹਿਯੋਗ ਕੀਤਾ, NRI ਭਰਾਵਾਂ ਦਾ ਜਿਨ੍ਹਾਂ ਦਾ ਸਹਿਯੋਗ ਨਾਲ ਪੈਸੇ ਭੇਜੇ ਆ।
ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ। ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ।
ਰਾਜਾ ਜੀ ਉਹਨਾਂ ਨੂੰ ਚੜ੍ਹਦੀ ਕਲਾ। ਰਾਜਾ ਬਲੀ, ਰਾਜਾ ਬਲੀ, ਬੋਲ ਸਾਚੇ ਦਰਬਾਰ ਕੀ ਜੈ।
ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਲੰਗਰ ਛਕ ਕੇ ਜਾਇਓ ਜੀ।
ਗੱਡੀਆਂ ਦੀ ਲਗਾਤਾਰ 3 ਦਿਨ ਤੋਂ ਸੇਵਾ ਫ੍ਰੀ ਚੱਲ ਰਹੀ ਆ ਜੀ।
ਵਾਹਿਗੁਰੂ ਜੀ ਲੰਗਰ ਛਕ, ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣੀ।
ਬੱਸਾਂ ਛੋਟੀਆਂ, ਟੈਕਸੀਆਂ ਵੱਡੀਆਂ, ਜਿਹੜੇ ਜਿਹੜੇ ਸਾਧਨ ਰਾਜਾ ਜੀ ਨੇ ਲੈ ਕੇ ਦਿੱਤੇ ਹੋ ਆ, ਨਿਰੰਤਰ ਦਿਨ ਰਾਤ ਸੇਵਾ ਕਰ ਰਹੇ ਆ।
ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣੀ। ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣੀ।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ।
ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣੀ। ਵਾਹਿਗੁਰੂ ਜੀ ਲੰਗਰ ਛਕ ਜਾਇਓ ਜੀ।
ਹਮੇਸ਼ਾ ਇਹ ਮੇਲੇ ਲੱਗਦੇ ਰਹਿਣ, ਲੰਗਰ ਚੱਲਦੇ ਰਹਿਣ।
ਵਾਹਿਗੁਰੂ ਜੀ ਲੰਗਰ ਛਕ,
ਰਾਜਾ ਸਾਹਿਬ ਦਾ ਮੇਲਾ ਵਿਸ਼ਾਲ ਮੇਲਾ ਆ ਇਹ।
ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣਾ।
ਰਾਜਾ ਸਾਹਿਬ ਦੀ ਤਾਂ ਸਿਫਤ ਕਰਿਆ ਤਾਂ ਕੋਈ ਕਰ ਸਕਦਾ ਨਹੀਂ, ਨਾ ਸਾਡੇ ਕੋਲ ਅਲਫਾਜ਼ ਆ।
ਵਾਹਿਗੁਰੂ ਜੀ ਕਿਸੇ ਨੇ ਝੂਠ ਨਹੀਂ ਛੱਡਣਾ।
ਉਹ ਬਹੁਤ ਵੱਡਾ ਦਰਬਾਰ ਆ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਆ ਰਾਜਾ ਜੀ ਮਹਾਰਾਜ।
ਵਾਹਿਗੁਰੂ ਜੀ ਲੰਗਰ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਕੇ, ਠੰਡਾ ਛਕ ਕੇ, ਵਾਹਿਗੁਰੂ ਜੀ ਠੰਡਾ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਕੇ,
ਸਾਰੇ ਮੇਰੇ ਵੀਰਾਂ ਭਰਾਵਾਂ ਦਾ, ਸਾਰਿਆਂ ਦਾ ਰਾਜਾ ਜੀ ਚੜ੍ਹਦੀ ਕਲਾ ਵਿੱਚ ਰੱਖਣ। ਰਾਜਾ ਬਲੀ, ਰਾਜਾ ਬਲੀ,
ਓ ਸੱਚੇ ਦਰਬਾਰ ਕੀ।
ਵਾਹਿਗੁਰੂ ਜੀ ਠੰਡਾ ਛਕ ਕੇ, ਵਾਹਿਗੁਰੂ ਜੀ ਠੰਡਾ ਛਕ ਕੇ। ਸਾਰੇ ਲੋਕ ਲੰਗਰ ਖਾ ਲਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਲੰਗਰ ਛਕ ਕੇ।
ਖੀਰ ਜਲੇਬੀ ਦਾ ਲੰਗਰ ਚੱਲ ਰਿਹਾ ਜੀ। ਖੀਰ ਜਲੇਬੀ, ਖੀਰ ਜਲੇਬੀ, ਗਰਮਾ ਗਰਮ ਖੀਰ ਜਲੇਬੀ। ਜਿੰਨੀ ਲੋੜ ਆ ਉਨੀ ਸੰਗਤ ਨੂੰ ਪਿਲਾਓ ਜੀ।
ਬਾਬਾ ਜੀ,
ਜਿੰਨੀ ਲੋੜ ਆ ਉਨੀ ਸੰਗਤ ਪਿਲਾਓ ਜੀ।
ਬਾਬਾ ਜੀ।
ਨਾ ਬਣਾਓ ਜੀ। ਇਹ ਮੁੰਡਾ ਭਰੋ ਗੱਡੀ, ਗਾਹਾਂ ਭਰੋ, ਗਾਹਾਂ ਭਰੋ ਗੱਡੀਆਂ। ਮੇਰਾ ਬਾਈ ਬਗੈਰਾ ਦਾ ਕਿੰਨੇ ਲਿਆ। ਖੀਰ ਜਲੇਬੀ ਦਾ ਲੰਗਰ ਚੱਲ ਰਿਹਾ ਜੀ, ਖੀਰ ਜਲੇਬੀ ਫੁਲਕਾ।